ਤੈਨੂੰ ਰੋਕਿਆ ਨਹੀਂ ਵੀ ਰਹਿ ਸਾਡੇ ਕੋਲ।
ਅਸੀਂ ਕਰਤੇ ਸਰਵਿਸ। ਮਾਮਾ ਤਾਂ ਕਹਿੰਦਾ ਤਾਂ ਫਿਰ ਉਹ ਮੈਂ ਕੰਮ ਬਹੁਤ ਆ ਬਾਈ।
ਹਾਂ
ਕਿਆ ਭਾਈ ਉੱਥੇ ਕਹਿੰਦਾ ਦਾ ਹੀ ਫਿਰਦਾ
ਮੈਂ ਦੱਸ ਤੇ ਆ, ਮੈਂ ਕਿਹਾ ਅਪ੍ਰੈਲ ਤੱਕ ਦਾ ਕੰਮ, ਅਪ੍ਰੈਲ ਤੱਕ ਦਾ ਮਾਸਟਰ ਸੋਚੀ ਬੈਠਾ ਵੀ ਕਿਆ ਕਰਨਾ ਅਪ੍ਰੈਲ ਤੱਕ ਇੱਕ ਦਿਨ।
ਫੁੱਲ
ਮੈਂ ਐਤਵਾਰ ਵੀ ਵਿਹਲਾ ਨਹੀਂ ਹੈਗਾ ਸਾਡਾ।
ਮਿੰਟ ਦਾ ਟਾਈਮ ਨਹੀਂ ਕਾ।
ਤਾਂ ਹੀ।
ਲੈ ਵੀ ਗੱਭਰੂ,
ਹੂੰ ਹਾਂ ਜੀ, ਬਸ ਠੀਕ ਆ।
ਕਿਵੇਂ ਆ ਫਿਰ? ਗੰਨਾ ਕਢਾਉਣ ਆ ਗਿਆ ਅੱਜ।
ਹੋਰ
ਆ ਆ ਮੈਂ ਧੂਰੀ ਤੇ ਲਿਆਇਆ ਮੈਂ ਗੱਭਰੂ।
ਆਹ ਧੂਰੀ ਵਾਲੀ ਆ ਫੇਲ ਆ ਨਾ, ਇਹਦੇ ਬਿੰਡੇ ਜੇ ਨਹੀਂ ਹਿਲਦੇ ਆ ਦੇ।
ਆ ਆ ਇਹਨੂੰ ਵੀ ਅਸੀਂ ਦੁਬਾਰ ਤੇ ਕਰੀ, ਦੁਬਾਰ ਤੇ।
ਹਾਂ
ਵਾਹ ਸੁਣ ਤੂੰ, ਓ ਵਾਹ,
ਤੇ ਨਾਲੇ ਹਰੇਕ ਕੰਮ ਨੂੰ ਲੋਟ ਹੈ।
ਤੂੰ ਹੱਥ ਨਾ ਵੜਾ ਲਈ।
ਨਹੀਂ ਨਹੀਂ, ਹੱਥ ਦਾ ਤਜਰਬਾ ਪੂਰਾ ਹੈ ਉਹਨਾਂ।
ਹਾਂ, ਇਹਦੇ ਲੋਹੇ ਦੇ ਬਿੰਡੇ ਆ ਹਨਾ, ਆ ਲੱਕੜੀ ਦੇ ਬਿੰਡੇ ਆ।
ਹਾਂ, ਇਹਦੇ 'ਚ ਉਹ ਪੈ ਜਾਂਦਾ।
ਆ ਸਾਨੂੰ ਸਪਾਂਸਰ ਹੋਈਆਂ ਵੀ ਆ ਇਹ, ਆ ਸਪਾਂਸਰ ਹੋਈਆਂ।
ਇਹ ਦੇਖਾ ਸਪਾਂਸਰ ਨਾਲ ਤੱਕ ਪਤਾ ਕਿਆ ਗੱਲ ਆ, ਆ ਦੇਖਾ ਹੈਵੀ ਚੱਲਣਾ ਥੋੜੀ ਜੀ, ਇਹ ਪਤਲੀ ਕਰਕੇ ਇਹ ਤਿੱਖੀ ਜ਼ਿਆਦਾ ਰਹਿੰਦੀ ਹੈ ਵਢਾਈ ਨੂੰ
ਹੂੰ ਹੂੰ ਜਾਣੀ ਕਾਮਯਾਬ ਹੈ।
ਪੂਰੀ।
ਹਾਂਜੀ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਚੱਕ ਲਏ ਹਥਿਆਰ ਅੱਜ, ਹਥਿਆਰ ਘਟ ਗਏ, ਬੰਦੇ ਵੱਧ ਗਏ। ਤੇ ਹੁਣ ਗੱਭਰੂ ਆ ਵੀ ਦਵਾ ਲਿਆ ਹੈ ਕੁਰਕੁਰੇ ਨੂੰ।
ਹੋਰ ਗੁੜ ਖਾਓ ਪਹਿਲਾਂ।
ਤੇ ਅੱਜ ਨਾਨਾ ਸਾਡਾ ਪਾਸ ਹੋ ਗਿਆ। ਅਮਨ ਕਿਹੜੇ ਨੰਬਰ ਤੇ ਆ ਪੁੱਤ? ਪਹਿਲੇ ਤੇ।
ਆ ਰਹੇਗਾ ਆ ਗੁੜ ਖਾਓ ਪਹਿਲਾਂ।
ਹਾਂ, ਤੇ ਆਹ ਗੁੜ ਤੁਹਾਡੇ ਵਾਲਾ ਲੈ ਚੱਕ, ਥੋੜੀ ਜਿਹੀ ਟਿੱਕੀ ਉਹ ਪਰਲੇ ਚ ਭੰਨ ਕੇ ਦੇ ਦੇ ਥੋੜਾ ਜਿਹਾ।
ਆ ਹਾਂ, ਸਾਰਿਆਂ ਨੂੰ। ਹਾਂ ਹਾਂ ਹਾਂ,
ਗੁੜ ਵੀ ਚੈੱਕ ਕਰਦੇ ਆ, ਆਪਣੇ ਵਾਲਾ ਵੀ ਮਿੱਠਾ ਗੰਨਾ ਤਾਂ ਚੰਗਾ, ਝਾੜ ਚੰਗਾ ਨਿਕਲਿਆ ਹਲੇ ਥੋੜਾ ਜਿਹਾ ਇੱਕ ਘੜਿਆ ਬਾਈ।
ਹੈਂ ਝਾੜ ਤਾਂ ਵਧੀਆ।
ਦੇਖੋ ਇੱਧਰ ਬਣ ਰਹੀਆਂ ਭਰੀਆਂ ਚੰਗੀਆਂ। ਅਮਨ ਨਾ ਪੁੱਤ ਸੱਟ ਵੱਜੂਗੀ। ਤੇ ਅੱਜ ਵਨ ਬਾਏ ਵਨ ਕਰਕੇ ਮੈਂਬਰ ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਆ।
ਦੇ ਚਾਚੇ ਨੂੰ
ਗਣਵੇਂ ਸੁਣਵੇਂ ਜੇ।
ਲੈ ਬੂਗੀ ਓਏ, ਅੱਗੇ ਗ੍ਰਾਈਂਡਰ ਮਾਰ ਹੋਊਗਾ ਨਾ ਇਹਨੂੰ।
ਹੂੰ ਕਿੱਲੇ ਵੀ ਢਾਈ ਤਿੰਨ ਵਰਤੇ ਕਹਿੰਦਾ
ਲੈ ਤਾਂ ਉਹ ਖਾ ਲੋ। ਨਹੀਂ ਨਹੀਂ, ਹੋ ਗੁੜ ਜਾਵਾਂ ਗੁੜ ਵਾਲਾ।
ਲੈ ਲੈ ਇੱਧਰ।
ਲੈ ਲਿਆ।
ਸਾਲੀ ਡੋਲੇ ਨਹੀਂ ਲੱਭ ਰਹੀ ਸਾਹਮਣੇ ਵਾਲੀ।
ਉਹ ਗੱਭਰੂ, ਇਹ ਉਹੀ ਗੁੜ ਜਿਹੜਾ ਉੱਥੇ
ਹੂੰ ਉਹ ਨਹੀਂ ਹੈਗਾ, ਬਸ ਬਸ ਚੁੱਪ ਕਰ ਜਾ ਹੁਣ, ਇਹ ਜਜ਼ਬਾਤ ਸਾਰੀ ਫੋਲਣੇ ਨਹੀਂ ਹੈਗੇ।
ਆ ਕਹਿੰਦੇ ਕਰ ਖਮੋਸ਼, ਫੇਰ ਸਮਝਦੇ ਆ ਇਹ ਵੀ ਚੁੱਪ ਕਰਾਉਣੇ ਹੋਣ ਨਾ, ਕਹਿੰਦੇ ਖਮੋਸ਼ ਬਸ।
ਗੱਭਰੂ ਤੂੰ ਕੱਦ ਕਾਠ ਚ ਲੰਬਾ ਮਾੜਿਆ ਦੇਖਤਾ ਡੋਲ ਕਿੱਥੇ ਕਾ।
ਉਹ ਦੇਖ ਜਿੱਥੇ ਦਰਖਤ ਦਿਖਦਾ ਉਹਦੇ ਲਵੇ ਤਵੇ ਆ ਕੇ ਆ ਜਾਣੀ।
ਲੰਬਾ ਸੰਘਰਸ਼ ਛਿੜ ਗਿਆ, ਤਿੰਨ ਚਾਰ ਦਿਨ ਤਾਂ ਘੱਟੋ ਘੱਟ ਹੈ।
ਇਹ ਸੰਘਰਸ਼ ਗਾਂ ਗੁੜ ਕਿਹਨੇ ਖਾਣਾ ਬਾਈ ਸਾਲ ਭਰ?
ਹੂੰ ਸੁੱਖ ਵੀ ਰਹਿਣਾ ਘਰ ਦੇ ਮਿੱਠੇ ਦਾ ਨਿਆਰਾ।
ਤੁਸੀਂ ਇਹਨੂੰ ਇਹ ਸੰਘਰਸ਼ ਦੱਸਦੇ ਆ, ਸੰਘਰਸ਼ ਦਾ ਗਰੀਬ ਨੂੰ ਪੁੱਛ ਕੇ ਦੇਖੋ ਕਿਆ ਹਾਲ ਆ ਮੇਰਾ।
ਗਰੀਬ।
ਐ ਸਾਢੇ ਤਿੰਨ ਕਿੱਲੇ ਹਲੇ ਤੱਕ ਵੀ ਨਹੀਂ ਮੁੱਕਣ ਚ ਆਏ ਹੈਗੇ, ਦੋ ਮਹੀਨੇ ਹੋ ਚੱਲੇ
ਅੱਧਾ ਗੇਰ ਅੱਧਾ ਅੱਧਾ ਇਹਨੇ ਪੌਣਾ ਕਿੱਲਾ ਦਾ ਕਿੱਲਾ ਗੇਰਤਾ ਹੁਣ ਉੱਥੇ
ਨਾ ਕੋਈ ਵੀ
ਹੂੰ
ਦੂਏ ਤਰ੍ਹਾਂ
ਨਹੀਂ, ਸਾਰਾ ਹੀ ਪੀੜਦੇ ਆ, ਸਾਢੇ ਤਿੰਨ ਕਿੱਲੇ ਪੀੜਨੇ ਆ।
ਨਾਲੇ ਕਹਿੰਦਾ ਫੇਰ ਲਲਦਾਰ ਕਰਕੇ ਆਇਆ
ਆ ਵੀ ਆਪਾਂ ਨੇ ਸਾਰਾ
ਕਲਾੜੀ ਪਏ ਨੇ
ਕਹਿੰਦਾ
ਘਰ ਦੇ ਮਿੱਠੇ ਜੋਗਾ ਰੱਖਣਾ ਆਪਾਂ ਨੇ, ਕੁਛ ਕੁ ਜਿਹੜਾ ਦੇਣਾ ਲੈਣਾ ਉਹ ਕਰ ਦੇਣੀ, ਚਾਚਿਆਂ ਨੂੰ ਦੇ ਦੇਣਾ ਆਪਾਂ ਨੇ।
ਪੀੜ ਪੀੜ ਕੇ ਗੁੜ ਵੇਚ ਰਹੇ ਆ ਬਾਈ। ਗੁੜ ਸ਼ੱਕਰ ਚਾਹੀਦਾ ਕਿਸੇ ਨੂੰ, ਪੂਰਾ ਪਿਓਰ ਐਨ, ਕੋਈ ਮਿਲਾਵਟ ਨਹੀਂ, ਕੁਛ ਨਹੀਂ।
ਨੰਬਰ ਬੋਲ ਦੇ ਆਪਣਾ,
ਨੱਬੇ ਰੁਪਏ ਕਿਲੋ। ਨੰਬਰ ਤੁਸੀਂ ਲਿਖ ਦਿਓ ਸੱਤਰ ਸਤਾਸੀ ਸਤਾਰਾਂ ਅਠਾਹਠ ਬਾਹਠ।
ਨੰਬਰ ਬੋਲ ਵੀ ਦੇ। ਅਠਾਹਠ ਬਾਹਠ।
ਦੁਬਾਰਾ ਇੱਕ ਵਾਰੀ ਫੇਰ।
ਮੇਰੇ ਕੋਲ ਹੈਗਾ ਸਤੱਤਰ ਉੱਨੀ ਬਾਹਠ ਛਿਆਹਠ ਅਠਾਹਠ।
ਮੇਰੇ ਕੋਲ ਹੈਗਾ ਸੱਤਰ ਅੱਠ ਇਕਹੱਤਰ ਛਿਹੱਤਰ ਅੱਠ ਸੌ ਬਾਹਠ।
ਹੂੰ
ਨੱਬੇ ਰੁਪਏ ਕਿਲੋ ਗੁੜ, ਉਹੀ ਰੇਟ ਸ਼ੱਕਰ।
ਹੂੰ ਟਿੱਕੀ ਟਿੱਕੀ
ਕੋਈ ਹਾਂ ਟਿੱਕੀ ਨਹੀਂ, ਟਿੱਕੀ ਜੇ ਜਮਾਉਣੀ ਅਗਲਾ ਉੱਤੇ ਪਹੁੰਚੇ, ਜਿੱਦਾਂ ਨੂੰ ਕਲਾੜੀ ਚਲਾਉਣੀ ਆ ਉਹੀ ਰੇਟ ਉਹ ਮਿਲ ਜੂ, ਕੋਈ ਚੱਕਰ ਨਹੀਂ।
ਟਿੱਕੀ ਨਹੀਂ ਬਣਾ ਕਲਾੜੀ ਤੇ ਆਓ, ਆਓ ਲੇਟ ਹੋ ਮਿਲ ਜੂ ਬਲਾਟੀਆਂ ਚ
ਸਮਾਨ ਤੁਹਾਡਾ ਆਪਣਾ।
ਇਹ ਇਹ ਗੁੜ ਉਹੀ ਆ। ਨਹੀਂ ਕਹਿ ਖਮੋਸ਼, ਕਹਿ ਖਮੋਸ਼, ਇਹਨੂੰ ਕਹਿ ਖਮੋਸ਼।
ਇਹ ਬਾ
ਇਹਨੂੰ ਕੋਈ ਰਾਜ
ਖਮੋਸ਼ ਹੋ ਜਾ,
ਹਾਂ,
ਹੈ।
ਖਮੋਸ਼, ਅੱਗੇ ਨਹੀਂ ਬੋਲਣਾ।
ਇਹ ਖਮੋਸ਼ ਤੇ ਸਮਝਦੇ ਆ, ਹੋ ਤਾਂ ਜਿਹੜਾ ਕੋਈ ਮਰਜ਼ੀ ਰੌਲਾ ਪਾਈ ਜਾ ਤੂੰ ਵੀ ਚੁੱਪ ਕਰ ਜਾਓ।
ਬਿਲਕੁਲ ਬਿਲਕੁਲ,
ਗੰਡਾਸਾ ਮੇਰਾ ਦਸਤਾਨੇ ਮੇਰੇ।
ਯਾਦਾਂ ਤਾਜ਼ੀਆਂ ਹੋ ਜਾਂਦੀਆਂ ਹਨਾ। ਦੇਖ ਲੈ ਕਿੰਨਾ ਕੰਮ ਹੁੰਦਾ ਤਾਂ ਪਹਿਲਾਂ ਕੁੱਪਾਂ ਵਾਸਤੇ ਬੇੜਾਂ ਬਣਾਉਣੀਆਂ,
ਮੈਂ ਵੀ ਬਟਾਈਆਂ ਐ ਬੇੜਾ ਤਾਂ ਆਪਾਂ ਨੇ ਉੱਥੇ ਆਪਾਂ ਦੀ ਚਾਚੇ ਦੇ ਘਰ ਮੂਹਰੇ ਲੱਗ ਜਾਂਦੇ ਹੁੰਦੇ ਤੇ ਲੰਬੀਆਂ ਲੰਬੀਆਂ ਖੰਭਿਆਂ ਨੂੰ ਬੰਨ ਕੇ।
ਦਿਨ ਆਹੀ ਹੁੰਦੇ ਤੇ ਇੱਕ ਇੱਕ ਕਿੱਲੇ ਦੀ ਲੰਬੀ ਬੇੜ ਹੁੰਦੀ ਸੀ ਨਾ ਅੱਜ।
ਉਹ ਫੇਰ ਇੱਕ ਕਿੱਲੇ ਦੀ ਲੰਬਾਈ ਬੇੜ ਦੀ ਮੈਂ ਬਹੁਤ ਬੱਟੀਆਂ
ਹਾਂ ਨਹੀਂ ਦੇਖ ਲੈ ਕੰਮ ਰਿਵਾਜ ਹੀ ਚੱਕਿਆ ਗਿਆ ਹਨਾ।
ਰਿਵਾਜ ਚੱਕਿਆ ਗਿਆ, ਪਰ ਸੰਦ ਸਾਂਭ ਕੇ ਰੱਖੇ ਵੇ ਆਪਾਂ ਨੇ।
ਸੰਦ ਸਾਂਭ ਕੇ ਰੱਖੇ ਹੋਏ ਸਾਰੇ ਗਢੇਰ ਨਹੀਂ ਹੈ।
ਆਹ ਕਿਉਂ ਗੰਢੀਰ ਨਹੀਂ ਇੱਕ ਇੱਥੇ ਪਈ ਆ ਕਿੱਥੇ
ਹੂੰ ਆ ਤੇਰੇ ਪੈਰਾਂ ਥੱਲੇ ਆ। ਹੂੰ ਹੂੰ ਸਮੇਂ ਦੇ ਹਿਸਾਬ ਨਾਲ ਟਾਈਮ ਨਹੀਂ ਨਾ ਹੋਣਾ, ਗੱਲ ਤਾਂ ਟਾਈਮ ਦੀ ਆ ਗਈ, ਟਾਈਮ ਨਹੀਂ ਰਿਹਾ। ਮੈਂ ਵੀ ਬਥੇਰੀਆਂ ਬਟਾਈਆਂ। ਅੱਛਾ ਜਦ ਕਿੱਲੇ ਦੀ ਨਾ ਕਿੱਲੇ ਦੇ ਮਤਲਬ ਲਵੇ ਜੇ ਲੱਗੇ ਵੀ ਹੁੰਦੇ ਤੇ
ਜਿਹੜੀ ਐਂ ਕਰਦੇ ਹੁੰਦੇ ਤੇ ਨਾ,
ਹੂੰ ਹਾਂ ਹਾਂ
ਉਹ ਉਹਨੂੰ ਛੱਡ, ਜਦ ਬਾਹਾਂ ਥੱਕ ਜਾਂਦੀ ਤੇ ਫਿਰ ਇੱਕ ਗੇੜਾ ਗਾਹਾਂ ਨੂੰ ਹੁੰਦਾ, ਕਈ ਵਾਰ ਤਿੰਨ ਚਾਰ ਗੇੜੇ ਪੁੱਠੇ ਹੋ ਜਾਂਦੇ ਹੁੰਦੇ ਤੇ ਉਹ ਬੜਾ ਘੈਂਟ ਹੁੰਦਾ ਹੁੰਦਾ ਤਾ।
ਪੁੱਠੇ ਹੋ ਜਾਂਦੇ ਹੁੰਦੇ ਤੇ ਗੇੜੇ।
ਜਿਵੇਂ ਹੁਣ ਕਹੋ ਕਿ ਤੂੰ ਇੱਕ ਦੇ ਲਿਆ ਦੇਖ
ਨਹੀਂ ਫਿਰ
ਇੱਕ ਨਜ਼ਾਰਾ ਜਿਹੜਾ ਆ ਕਰਨੇ ਦਾ ਆਉਂਦਾ ਹੁੰਦਾ ਨਾ,
ਆ ਤਾਂ
ਇੱਕ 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 ਇਹ ਹੋਰ ਨਜ਼ਾਰਾ ਆਉਂਦਾ ਹੁੰਦਾ ਤਾ
ਐ ਐ ਜਾਈ ਜਾਂਦੀ ਸੀ ਬੇੜ ਇੱਧਰ।
ਹਾਂ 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 ਜਿਵੇਂ ਆ
ਜਦ ਫਿਰ ਆਹ ਬੇੜ ਬਟਾ ਜ਼ਿਆਦਾ ਆ ਜਾਂਦਾ, ਫਿਰ ਇਹ ਟੁੱਟ ਜਾਂਦੀ, ਫਿਰ ਟੁੱਟ ਕੇ ਫਿਰ ਇਹਨੇ ਭੱਜਣਾ ਫੁੱਲ ਸਪੀਡ ਨਾਲ ਹੈ, ਫਿਰ ਉਹ ਫੜਨੀ, ਫਿਰ ਉਹਨੂੰ ਫੜ ਕੇ ਗੱਠ ਦੇਣੀ
ਹਾਂ ਟੁੱਟ ਜਾਂਦੇ ਹੁੰਦੇ। ਹਾਂ ਗੱਠ ਦੇ
ਇਹਦੇ ਵਰਗੇ ਜਾਣ ਕੇ ਐ
ਹੈ।
ਹੈ।
ਤੋੜਦੇ ਤਾਂ ਇਹਦੇ ਵਰਗੇ ਜਾਣ ਕੇ
ਫਿਰ ਹੋਰ ਆਹ ਗੱਠ ਨਹੀਂ ਪੈਣੀ ਚਾਹੀਦੀ ਆਹ ਚੀਜ਼, ਇਹਨੇ ਬੇੜ ਇਹਨੇ ਬੇੜ ਤੋੜਨੀ ਆ।
ਹੂੰ ਇਹਦੇ ਤੋੜਦੀ ਹੈ ਨਾ ਭਾਗਿਆ ਚ ਤਾਂ ਕਰਿਆ ਕੰਮ ਕੋ ਮਜ਼ਾ ਇਹ ਘੱਟੇ ਬੋਲ ਰਿਹਾ
ਹਾਂ
ਮੈਂ ਕੀ ਕਰ ਰਿਹਾ
ਥੋੜਾ ਜਿਹਾ ਘੱਟ ਬੋਲਦਾ ਤੂੰ, ਪਤਾ ਨਹੀਂ ਚੱਕਰ ਕੀ।
ਵੱਡ ਵੱਡ ਵੱਡ
ਥੋੜਾ ਜਿਹਾ ਕਢਾ ਦੇ ਬਾਈ ਨਹੀਂ ਮੇਰਾ।
ਨਹੀਂ ਨਹੀਂ ਨਹੀਂ, ਪਤਾ ਗੱਲ ਕਿਆ, ਤੁਸੀਂ ਚਾਰ ਪੰਜ ਜਣੇ ਜਾਂ ਇਕੱਠੇ ਹੋ ਜਾਂਦੇ ਆ, ਫਿਰ ਗੰਨਾ ਗਿਆ ਗਿਰ ਉਹਦੇ ਕਰਕੇ।
ਲਓ ਜੀ ਲੰਚ ਲੁੰਚ ਕਰਕੇ ਸਣੀ ਦੁਪਹਿਰ ਦਾ ਭੋਜਨ ਕਰਕੇ ਤੇ ਦੁਬਾਰ ਤੇ ਆਪਾਂ ਖੇਤਾਂ ਦੇ ਵਿੱਚ ਪਹੁੰਚ ਚੁੱਕੇ ਹਾਂ।
ਹੂੰ ਹੂੰ
ਖੇਤਾਂ ਨਹੀਂ ਸੌਰੀ, ਆਪਣੇ ਗੰਨੇ ਵਾਲੇ ਫਾਰਮ 'ਚ ਪਹੁੰਚ ਚੁੱਕੇ ਹਾਂ।
ਗੰਨੇ ਵਾਲੇ ਫਾਰਮ 'ਚ ਪਹੁੰਚ ਚੁੱਕੀ ਆ ਟੀਮ
ਤੇ ਅੱਜ ਹੁਣ ਸੂਬੜੇ ਇਹ ਨਾਲ ਦੀ ਨਾਲ ਚੱਕ ਲੈਣੀ ਸ਼ਾਮ ਨੂੰ ਹੈ?
ਨਾ, ਆਪਾਂ ਨੇ ਟਾਈਮ ਲੱਗਿਆ, ਭਰੀਆਂ ਪਾ ਦੇਣੀ ਆਪਾਂ ਨੇ ਅੱਜ
ਪਏ ਰਹਿਣ ਦੇ, ਪਈ ਭਰੀਆਂ ਪਾ ਦਾਂਗੇ, ਪਿਆ ਵੀ ਰਹਿਣ ਦੂੰਗੇ, ਪਿਆ ਹੁੰਦਾ।
ਨਹੀਂ ਚੱਕ ਲੈਣੀ ਆਪਾਂ ਨੇ ਸ਼ਾਮ ਨੂੰ। ਹਾਂ ਗੰਡਾਸੇ ਦੂਏ ਦੋ ਤਿੱਖੇ ਹੋ ਕੇ ਹੋਰ ਆ ਰਹੇ ਆ ਗੰਡਾਸੇ।
ਹੂੰ
ਆ ਜਸਤਾਨਿਆਂ ਦੇ ਇਹਨਾਂ ਦਾ ਫਾਇਦਾ, ਜਸਤਾਨਿਆਂ ਦਾ ਨਾ।
ਗੰਡਾ। ਇਹਨਾਂ ਦਾ ਦੱਸਣਾ ਫਾਇਦਾ,
ਹੂੰ ਪਹਿਲਾਂ ਤਾਂ ਬਹੁਤ ਲਿਆਂਦੇ ਆ ਦਸਤਾਨੇ,
ਚੱਲ ਆਪਣੇ ਸੰਘਰਸ਼ ਤਾਂ ਦੋ ਲੱਗਦਾ ਤਾਂ ਵੀ ਦੋ ਦਿਨ ਚ ਗੰਨਾ ਨਿਬੜ ਜੂਗਾ, ਲਊਗਾ ਚਾਰ ਦਿਨ ਤਾਂ ਪੰਜ ਦਿਨ।
ਪੰਜ ਛੇ ਦਿਨ ਲੈ ਲੈਣੇ ਆਪਣੇ।
ਪੰਜ ਛੇ ਦਿਨ ਲੱਗਣਗੇ ਗੰਨੇ ਨੂੰ
ਤੇ ਗੰਨਾ ਉਹਦੇ ਨਾਲੋਂ ਹੈ ਵੀ ਆਪਣਾ ਦੁੱਗਣਾ ਤਿੱਗਣਾ ਉੱਥੇ ਨਾਲੋਂ।
ਹਾਂ ਜ਼ਿਆਦਾ
ਦੁੱਗਣਾ ਤਾਂ ਉੱਥੇ ਚਾਰ ਦਿਨ ਲੱਗ ਜਾਂਦੇ ਤੇ ਆਪਣੇ ਆਹ ਪੱਕੇ ਆ।
ਗੰਨਾ ਬਾਈ ਜ਼ਿਆਦਾ ਆਪਾਂ ਨੇ ਰੱਖਣੀ ਸਾਰੀ, ਵੇਚਣੀ ਵੀ ਆ ਸ਼ੱਕਰ।
ਕਿਆ
ਰੱਖਣੀ ਆ ਆਪਣੇ ਆਪਣੇ ਬੰਦਿਆਂ ਨੂੰ ਦੇਣੀ।
ਆਪਣੇ ਘਰ ਵਾਸਤੇ ਰੱਖ ਕੇ ਬਾਕੀ ਆਪਣੇ ਸਟਾਫ ਨੂੰ ਦੇ ਕੇ
ਹਾਂ ਹਾਂ ਬਾਕੀ ਦੀ ਵੇਚ ਦੇਣੀ ਹੈ।
ਹਾਂਜੀ ਵੇਚਣੀ ਨਹੀਂ ਹੈਗੀ।
ਹਾਂ
ਇਹ ਦੁਕਾਨਾਂ ਬਦਲ ਲਿਆਉਂਦੇ ਫਿਰੀ ਜਾਂਦੇ, ਫਿਰ ਕਿਆ ਫਾਇਦਾ।
ਰੱਖ ਲਾਂਗੇ ਯਾਰ,
ਆ ਆਪਣੇ ਵੀ ਖਾਸੀ ਲੱਗ ਗਈ ਤੀ ਯਾਰ, ਇੱਕ ਢੋਲ ਲੱਗ ਜਾਂਦਾ ਆਪਣੇ ਘਰ ਘਰ ਚਾਹਾਂ ਚਾਹਾਂ ਪਰ ਚਾਹਾਂ ਪਰ ਇੱਕ ਢੋਲ ਲੱਗ ਜਾਂਦਾ
ਆਪਾਂ ਨੇ ਆਪਣੇ ਘਰ ਵਾਸਤੇ ਕੋਟਾ ਪੂਰਾ ਕਰਨਾ, ਇੱਕ ਢੋਲ ਘਰਾਂ ਲੱਗ ਜਾਣਾ। ਹਾਂ ਫੇਰ
ਆਪਣੇ ਵਾਸਤੇ ਰੱਖ ਲੂਗੇ, ਕੋਈ ਰਿਸ਼ਤੇ ਰਿਸ਼ਤੇਦਾਰ ਨੂੰ ਜੇ ਖਾਸ
ਪੂਰਾ।
ਅੱਧਾ ਕੁਆਂਟਲ ਮੈਂ ਲੈ ਲੈਣੀ ਆ,
ਹੋਇਆ ਦੇ ਦਾਂਗੇ ਯਾਰ।
ਹੂੰ ਐਤਕੀ ਤਾਂ ਕੁਆਂਟਲਸ ਬਹੁਤ ਹੋ ਜਾਣੇ।
ਅੱਧਾ ਕੁਆਂਟਲ ਇਹਨੇ ਲੈ ਲੈਣੀ ਆ।
ਪਿਛਲੀ ਵਾਰ ਤਾਂ ਆਪਣਾ ਬੀਜ ਵੀ ਕਿੰਨਾ ਨਿਕਲ ਗਿਆ ਤਾਂ, ਪਿਛਲੀ ਵਾਰ ਬੀਜ ਨੇ ਖਾਸਾ ਦੱਬ ਲਿਆ ਤਾਂ ਨਾ ਕੰਮ, ਫਿਰ ਵੀ ਸੋਹਣਾ ਹੋ ਗਿਆ ਤਾਂ ਕੋਟਾ।
ਹਾਂ ਇਹ ਬੀਜ ਨਿਕਲ ਗਿਆ ਤਾਂ ਕਰਕੇ ਪਤਾ ਗੱਲ ਕਿਆ ਏ, ਹੁਣ ਹੁਣ ਲੈ ਹੋ ਜੂਗੀ ਸ਼ੱਕਰ, ਠੀਕ ਆ।
ਹੂੰ ਹੂੰ
ਫਿਰ ਦੁਕਾਨਾਂ ਪਰ ਫਿਰ ਆਪਾਂ ਨੂੰ ਲਿਆਉਣੀ
ਬਸ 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 ਉਹੀ ਕਾਰਨ। ਹੂੰ
ਪਰ ਉਹ ਨਾਲੇ ਇੱਕ ਹੋਰ ਵੀ ਆ, ਜਿਹੜੀ ਇਹ ਸ਼ੱਕਰ ਆ, ਇਹ ਸ਼ੱਕਰ ਯਾਰ ਆਪਣੇ ਸਾਹਮਣੇ ਬਣੀ ਵੀ ਹੋਊਗੀ, ਠੀਕ ਨੀ?
ਹਾਂ ਹਾਂ ਗੰਨਾ ਸੀ ਬੰਨਿਆ ਨਹੀਂ ਤਾਂ ਬੰਨ ਨਾ ਬੰਨਣ ਕਰਕੇ ਨਾ ਮਤਲਬ ਗਿਰ ਗਿਆ ਤਾਂ ਇਹ ਸਾਡੇ ਹਲੇਕ ਵਾਰ ਇਹ ਸਾਲਾ ਐ ਹੋ ਜਾਂਦਾ ਚੱਕਰ
ਹੁਣ ਜਿਹੜੀ ਦੂਈ ਸ਼ੱਕਰ ਕਹਿੰਦੇ ਆ, ਕੋਈ ਕੋਈ ਕਹਿ ਦਿੰਦਾ ਵੀ ਹੁਸ਼ਿਆਰਪੁਰ ਦੀ ਸ਼ੱਕਰ ਆ ਇਹ, ਕੋਈ ਕਹਿੰਦਾ ਕਿਤੇ ਦੀ। ਹੁਣ ਆਪਾਂ ਨੂੰ ਕਿਸੇ ਦਾ ਕਿਆ ਪਤਾ ਵਿੱਚ ਕਿਆ ਕੁਛ ਪਾਇਆ ਵਾ ਕਿ ਨਹੀਂ।
ਵੀ ਕਿਸੇ ਦਾ ਕੀ ਪਤਾ। ਸਹੀ ਗੱਲ ਆ, ਆਪਾਂ ਨੂੰ ਪਤਾ ਤਾਂ ਹੈ।
ਹੁਣ ਆਹ ਰੋਡ ਪਰ ਜਿਹੜੇ ਕਈ ਰੋਡ ਪਰ ਬੈਠੇ ਆ,
ਹਾਂ ਆਹ ਉਰੇ ਤੇ ਆ ਬਿੰਡੇ ਮਤਲਬ ਨਾ ਇਹਦੇ ਲੱਕੜ ਦੇ ਹੋਣ ਕਰਕੇ ਜ਼ਿਆਦਾ ਫਾਇਦਾ
ਹੂੰ ਆਪਾਂ ਆਪਾਂ ਨੇ ਵੀ ਇੱਕ ਦੋ ਇਹੋ ਜਿਹਾ ਬਣਾ ਕੇ ਰੱਖਣਾ ਗਾਂ ਨੂੰ ਬੰਦਾ।
ਭਾਰੇ ਗੰਡਾਸਾ। ਜਿੱਦਣ ਮੇਰਾ ਸਾਲਾ ਸਫ਼ਰ ਦੂਰ ਆ ਨਾ ਧੂਰੀ ਦੇ, ਨਹੀਂ ਤਾਂ ਉਧਰੋਂ ਲਿਆਉਂਦਾ, ਬੜੇ ਸੋਹਣੇ ਬਣਾਏ ਹੋਏ ਹੁੰਦੇ ਉਧਰੋਂ।
ਅੱਛਾ, ਨਾ ਘਰਾਂ ਬਣ ਜੂਗਾ ਹਲਕੇ ਪੈਪ ਦੇ।
ਹੂੰ ਇਹ ਲੱਕੜ ਦਾ ਫਿਰ ਵੀ ਠੀਕ ਰਹਿੰਦਾ, ਲੋਹੇ ਦਾ ਗਲਤ ਕਰਦਾ ਕੰਮ।
ਹੂੰ
ਸਾਰਾ ਲੋਹੇ ਦਾ ਨਹੀਂ ਚਾਹੀਦਾ, ਲੱਕੜ ਚਾਹੀਦਾ ਵੀ।
ਆ ਵੀ ਗੋਗੀ,
ਬਸ ਠੀਕ ਆ।
ਕਿਆ ਹਾਲ ਆ?
ਝਾੜ ਵਧੀਆ, ਝਾੜ
ਝਾੜ ਵਧੀਆ, ਠੀਕ ਆ ਝਾੜ।
ਹਿਸਾਬ ਦੇ ਰੱਖਿਓ ਭਰੋਸੀਆਂ ਨੂੰ।
ਨਾ ਭਰੋਸੀ ਦੇ ਹਿਸਾਬ ਜੇ ਦੀਆਂ ਫਿਰ, ਨਾਲੇ ਤਾਂ ਚੱਕਣੀਆਂ ਸੌਖੀਆਂ, ਨਾਲੇ ਟਰਾਲੀ 'ਚ ਲੋਟ ਕਰਕੇ ਲੱਗੀ ਜਾਂਦੀਆਂ ਫਿਰ।
ਹੂੰ ਆਹੋ,
ਹਾਂ, ਤਾਂ ਕਰਕੇ ਭਰੋਸੀ ਦੇ ਹਿਸਾਬ ਦੀਆਂ ਬੰਨਣੀ ਆਪਾਂ ਨੇ।
ਜ਼ਿਆਦਾ ਭਾਰੀ ਕੋਈ ਨਹੀਂ ਫਿਰ
ਨਾ ਨਾ, ਕੱਲਾ ਬੰਦਾ ਚੱਕੂਗਾ, ਭਰੋਸੀ ਆਪਣੀ ਲੈ ਜੂਗਾ।
ਉਹ ਚਾਚਾ ਕੱਲਾ ਹੀ ਕੋਲਡ ਸਟੋਰ ਚ ਲਾਇਆ ਵਾ ਪਰ
ਉਹ ਨਹੀਂ ਬੋਲਦਾ ਹੈਗਾ ਹੁਣ, ਅੱਜ ਚੁੱਪ ਆ ਉਹ।
ਨਾ ਠੀਕ ਆ, ਮੈਂ ਇੱਧਰ ਲੱਗਿਆ ਪਿਆ ਯਾਰ, ਇੱਧਰ ਭਾਰ ਪਿਆ ਤਾਂ।
ਚੁੱਪ ਕਰ ਉਧਰ ਬਾਹਰ
ਹਾਂ, ਮਾਲ ਚੱਲ ਰਿਹਾ ਪੂਰਾ।
ਕੋਈ ਕਾਰਨ ਵੀ ਹੁੰਦੇ ਆ, ਪਰ ਉਹ ਜਣੀ ਬੋਲਦਾ ਘੱਟ ਅੱਜ, ਘੱਟ ਹੀ ਬੋਲਦਾ।
ਘੱਟ ਬੋਲਦਾ, ਛੁੱਟੀ ਮਾਰ ਬੈਠਾ ਕੱਲ।
ਕੱਲ ਛੁੱਟੀ ਮਾਰ ਲਈ ਤਾਂ ਸਾਨੂੰ ਐਂ ਤਾਂ ਵੀ ਵੱਧ ਬੋਲਣਾ ਚਾਹੀਦਾ ਬੰਦੇ ਨੂੰ, ਅੱਜ ਘੱਟ ਬੋਲਦਾ, ਪਤਾ ਨਹੀਂ ਕਾਰਨ ਆ ਉਹਦੇ। ਭਾਗ ਜਿੰਤੇ ਅੱਛੇ ਨੂੰ ਪਤਾ,
ਨਾ ਪਹਿਲਾਂ ਪਹਿਲਾਂ ਤਾਂ ਬੋਲਦਾ ਤਾ।
ਹੈਂ, ਕਾਰਨ ਤਾਂ ਹੁਣ ਸਭ ਨੂੰ ਹੀ ਪਤਾ, ਮੈਨੂੰ ਕਿਹੜੇ ਇਕੱਲੇ ਨੂੰ ਪਤਾ।
ਜਿੰਤੇ ਅੱਛੇ ਨੂੰ ਪਤਾ ਵੀ ਕਾਹਤੇ ਘੱਟ ਬੋਲ।
ਕੋਈ ਨਹੀਂ, ਫੀਲ ਨਾ ਦੇ ਯਾਰ।
ਖਮੋਸ਼ ਖਮੋਸ਼ ਹੈ।
ਕਮਾਲ। ਆਹੋ, ਹੋਰ ਚਾਚਾ ਠੀਕ ਆ?
ਕਿਵੇਂ ਆ?
ਕਿਆ ਦਿੱਕਤ, ਢਿੱਲਾ ਕੁਛ ਅੱਜ?
ਨਾ ਢਿੱਲਾ ਨਹੀਂ, ਪੂਰਾ ਸਰੀਰ ਤਣਿਆ ਵਾ, ਪੂਰਾ ਤਣਿਆ ਵਾ ਸਰੀਰ ਐਨ ਪੂਰਾ, ਢੇਰ ਲੱਗਦੀ ਆ।
ਤੇ ਬੜੀ
ਹੋਇਆ ਤਾਂ ਕੁਛ ਨਹੀਂ ਕਾ ਕੋਈ ਜ਼ਿਆਦਾ ਖਾਸ ਨਹੀਂ, ਠੀਕ ਰਿਹਾ, ਬਚੋ ਰਿਹਾ।
ਹਾਂ, ਉਹ ਠੀਕ ਹੈ। ਗੰਨੇ ਦਾ ਉਹ ਮਹਾ ਦੂਏ ਲੋਟ ਠੀਕ ਰਿਹਾ, ਚੂਹੇ ਚਾਹੇ ਤੇ ਬਚਾਓ ਰਿਹਾ ਐ ਕਹਿੰਦਾ ਉਹ, ਚੂਹੇ ਚਾਹੇ ਤੇ ਬਚਾਓ ਰਿਹਾ, ਬਸ ਗਿਰੇ ਗਿਆ ਗੰਨਾ ਦਾ।
ਚੱਲ ਨਿਕਲ ਕੇ ਕਲਾੜੀ ਕੱਢ ਦੂਗੀ।
ਪੂਰੀ ਖਿਲਾੜੀ ਬਾੜਾ ਹੈ ਨਾ। ਆਹ ਦੇਖ ਤੂੰ ਕਿੱਧਰ ਨੂੰ ਜਾਂਦਾ, ਬੱਟੇ ਖਾਂਦਾ ਦੇਖ।
ਹਾਂ, ਬਾਲ ਕੱਢ ਦੂਗਾ ਨਾ।
ਆਹ ਦੇਖ ਹੈ
ਕੌਣ ਗਿਰ ਗਿਆ? ਗੰਨਾ।
ਗੰਨਾ
ਗੰਨਾ ਗਿਰ ਗਿਆ।
ਅੱਛਾ, ਗੰਨਾ ਗਿਰ ਗਿਆ, ਧਾਗਾ ਨਹੀਂ ਗਿਰਿਆ।
ਹਾਂ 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 ਭਾਗਾ ਅੱਛਾ ਤਾਂ ਠੀਕ ਆ, ਉਹ ਨਹੀਂ ਗਿਰਿਆ।
ਗੰਨੇ ਦੇ ਕਿਹੜੇ
ਆ ਦੇਖ ਲੈ ਹੁਣ ਹਟਦਾ ਨਹੀਂ ਉਹ।
ਉਹ ਜੋੜ ਮਾਰਦੇ ਆ। ਕੋਈ ਨਾ, ਇਹਨੂੰ ਮੈਂ ਸ਼ਾਮ ਨੂੰ ਦੱਸੂਗਾ।
ਉਹ ਕੋਈ ਨਾ, ਕੋਈ ਨਾ, ਗੁੱਸਾ ਨਾ ਕਰ ਮੇਰਾ ਵੀਰ।
ਤੈਨੂੰ ਪੂਰੀਆਂ ਛੋਲੇ ਖਿਲਾਉਣੇ ਆ ਹੁਣ ਕਿਸੇ ਦਿਨ।
ਉਦੋਂ ਠੀਕ ਰਹੀ ਕਿਤੇ ਹੋਰ।
ਲੰਬੜਦਾਰ ਮੇਰੀ ਗੱਲ ਸੁਣਦਾ, ਉੱਧਰ ਲੰਬੜਦਾਰੀ ਤੇਰੇ ਕੋਲ ਰਹਿਣੀ ਹੈ ਚਾਚਾ ਸਾਰੀ।
ਉਹ ਨਹੀਂ ਯਾਰ, ਉਹ ਨਹੀਂ ਆਏ ਨਹੀਂ ਹੁੰਦਾ।
ਹੈ ਬਈ ਗੋਗੀ, ਉਧਰ ਲੰਬੜਦਾਰੀ
ਹਾਂ
ਇੱਕ ਹੋਰ ਜਾ ਸੇਤੋਂ ਉੱਥੇ ਆਪਾਂ ਨੂੰ ਉੱਥੇ ਦੋ ਤਿੰਨ ਬੰਦਿਆਂ ਨੂੰ ਰਹਿਣਾ ਪਊਗਾ ਹਲਵਾਈ ਦੇ ਕੋਲ।
ਤੇਰੇ ਕੋਲ ਰਹਿਣੀ ਸਾਰੀ, ਤੇਰੀ ਵੀ ਕੋਲੇ ਹੱਥ ਚੜਾਈ, ਉੱਥੇ ਤੂੰ ਵੀ ਕੋਲੇ ਰਹਿਣਾ।
ਆਪਣੇ ਘਰੇ ਬਣਾਉਣਾ ਆਪਾਂ ਨੇ।
ਬਣਾਉਣਾ ਦਾ ਘਰੇ ਆ, ਪਤਾ ਕਾਰਨ ਕਿਆ, ਮੈਨੂੰ ਪਤਾ ਉਹਦਾ, ਮੈਨੂੰ ਬਾਅਦ ਚ ਲੱਗਿਆ। ਪੂਰੀਆਂ ਵੇਲਣੀਆਂ ਵੀ ਆਪਾਂ ਨੂੰ ਪੈਣੀਆਂ ਫਿਰ ਕਹਿ
ਨਾ ਨਾ, ਬੰਦੇ ਲੈ ਕੇ ਆਉਣਗੇ।
ਨਹੀਂ, ਉਹ ਚਾਰ ਚਾਰ ਬੰਦੇ ਨਾਲ ਹੋਣਗੇ ਤਾਂ ਸਹੀ।
ਆ ਚਾਰ ਬੰਦੇ ਉਹ ਹੋ ਗਏ, ਇੱਕ ਦੋ ਬੰਦੇ ਦੀ ਘਾਟ ਹੋ ਜਾਂਦੀ ਹੁੰਦੀ ਹੈ, ਤਾਂ ਕਰਕੇ ਕਹਿਣਾ ਮੈਂ।
ਹਾਂ
ਅੱਛਾ ਨਹੀਂ, ਆਪਾਂ ਉੱਥੇ ਹੀ ਦੋ ਜਣੇ।
ਹਾਂ ਹੋਰ ਕਾ
ਕੋਈ ਨਾ, ਕੋਲੇ ਰਹਾਂਗੇ। ਬੰਦੇ ਤਾਂ ਹੋਰ ਵੀ ਆ ਜਾਣਾ ਬਥੇਰੇ ਪਿੰਡ ਚੋਂ।
ਹਾਂ
ਉਹ ਯਾਰ ਵੀ ਆ ਗਿਰ ਗਿਆ ਤਾਂ ਕਿਆ ਹੋ ਗਿਆ ਤਾਂ ਕੁਛ ਆ ਨਹੀਂ
ਉਹਦਾ ਚੱਲ ਕੋਈ ਗੱਲ ਨਹੀਂ, ਤੇ ਨਹੀਂ ਇਹ ਉੱਥੇ ਹੀ ਲਿਆਉਣਾ ਗੱਲ ਨੂੰ
ਘੁੰਮ ਕੇ ਕਹਿੰਦਾ ਉੱਥੇ ਹੀ ਆਉਣਗੇ, ਪਤਾ ਨਹੀਂ ਕਾਰਨ ਕੀ ਹੈ।
ਮੈਂ ਮੈਂ ਨੀ ਕੁਛ ਨਹੀਂ ਬੋਲਦਾ।
ਬਥੇਰਾ ਮਗਾ।
ਨਾ ਨਾ, ਉਹ ਤਾਂ ਚੁੱਪ ਹੈ, ਚਾਚਾ ਨਹੀਂ ਕਹਿੰਦਾ।
ਉਹਦੀਆਂ ਵੋਟਾਂ ਘੱਟ ਆ।
ਪ੍ਰੋਗਰਾਮ ਤਾਂ ਦੱਸ ਚਾਚਾ ਕੀ ਹੈ, ਪੂਰੀਆਂ ਛੋਲੇ ਬਣਨੇ ਕਿੱਥੇ ਆ?
ਪੂਰੀਆਂ ਛੋਲੇ ਬਣਨੇ ਆ ਆਪਣੇ ਉਹਦੇ ਚ, ਜਿਹੜਾ ਆਪਾਂ ਨੇ ਨਵਾਂ ਉਹ ਪਾਇਆ ਸ਼ੈੱਡ, ਉਹਦੇ ਵਿੱਚ
ਜੱਟ ਦੇ ਨਹੀਂ, ਪੂਰੇ ਛੋਲੇ ਬਣਾਉਣੇ ਕਾਹਦੇ, ਕੋਈ ਖਾਸ ਪ੍ਰੋਗਰਾਮ ਕੋਈ?
ਪ੍ਰੋਗਰਾਮ ਸੰਗਰਾਂਦ ਦਾ ਰਹੀ ਆ। ਆਪਣਾ ਨੰਬਰ ਤਾਂ ਯਾਰ ਆਪਾਂ ਨੇ ਲਿਖਾਇਆ ਵਾ ਤਾ, ਆਪਣੇ ਲੜੀ ਚੱਲਦੀ ਆ ਨਾ ਸਹਿਜ ਪਾਠਾਂ ਦੀ, ਉਹਦੇ ਕਰਕੇ ਫਿਰ ਹੁਣ ਆਪਣਾ ਨੰਬਰ ਆ ਗਿਆ ਦਾ।
ਹਾਂ ਹਾਂ ਠੀਕ ਹੈ।
ਫਿਰ ਫੌਜੀ ਬਾਈ ਕਹਿੰਦਾ ਆਪਾਂ ਪੂਰੀਆਂ ਛੋਲੇ ਕਰ ਦਿੰਨੇ ਐਤਕੀ।
ਅਸੀਂ ਬੜੇ ਖਿਲਾਫ ਆ।
ਕਿਆ ਖੁਰਖਣਾ ਮੈਂ ਘੁਮਾ ਦਵਾਂ ਵਿੱਚ ਪੂਰੇ ਸਰਤੀ ਬਾਈ ਕਹਿੰਦਾ ਹਾਂ ਬਾਈ ਪਾ ਥੋੜਾ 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 ਖੀਰ ਹੋ ਪਾ।
ਟਰਾਲੀ ਟਰਾਲੀ ਸ਼ਾਮ ਨੂੰ ਲਿਆਉਣੀ ਹੈ ਆ, ਅੱਜ ਵੀ ਨਾਲੇ ਬੰਨੀ ਜਾਓ ਚਾਚਾ, ਫਿਰ ਨਾਲੇ ਨਿਪੜੀ ਜਾਊਗਾ ਕੰਮ ਇਹਨਾਂ ਦਾ ਵੀ। ਅੱਜ ਸਤਾਨਿਆਂ ਦਾ ਬੜਾ ਫਾਇਦਾ ਕਿਉਂਕਿ ਇੱਧਰ ਜਿਵੇਂ ਆਹ ਹੱਥ ਪੱਤੇ ਆਪਾਂ ਨੇ ਇਹਦਾ ਇੱਧਰ ਤੇ ਨਾਲ ਦੀ ਨਾਲ ਭਲੋਟੇ ਪਾ ਜਾਂਦੇ। ਹੁਣ ਆਏ ਆ ਟਰਾਲੀ ਲੈਣ ਵੀ ਚੱਲ ਟਰਾਲੀ ਪਾ ਲਈਏ, ਲਿਆਈਏ ਲੱਦ ਕੇ ਭਰੀਆਂ ਤੇ ਕੰਬਾਈਨਾਂ ਦੋਨੇ ਰੈਡੀ ਕਰਤੀਆਂ। ਕੀ ਆਈ ਪੁਆਇੰਟ ਟਰਾਲੀ ਆ ਜਾ। ਇਹ ਟਰੈਕਟਰ ਕੱਲ ਧੋਤੇ ਸੀ ਤੇ ਹੁਣ ਅੰਦਰ ਲਾਏ ਹੋਏ ਸ਼ੈੱਡ 'ਚ ਫਿਲਹਾਲ। ਉਰੇ ਹੋਈ ਪੁੱਤ ਤੰਗ ਹੁਣ ਅੱਗੇ ਚ ਕੀ ਕਹਿਣਾ ਤੂੰ?
ਬਾਈ ਨੇ ਮਹਾ ਚੱਕ ਤਾਂ ਕਰਾਂ ਕਹਿੰਦਾ।
ਹਾਂ ਹੂੰ, ਟਰਾਲੀ ਲਿਆਂਦੀ ਦੇਖ।
ਹੁਣ ਲੋਡ ਕਰ ਦੇਣੇ ਆਪਾਂ ਨੇ। ਚਾਚਾ ਹੀ ਕਹਿੰਦਾ ਬਾਰਾਂ ਤੇਰਾਂ ਭਰੀਆਂ ਹੋਣਗੀਆਂ ਹੈ।
ਬਾਈ ਜੱਸਾ ਤਾਂ ਕਹਿੰਦਾ ਬਾਰਾਂ ਤੇਰਾਂ ਦਾ ਕੁੜੀ ਚੋਦ ਚਾਰ ਪੰਜ ਤਾਂ ਇਹੀ ਜੋ ਨਿਕਲੇ ਆਉਂਦੀ ਐ।
ਐ ਕਹਿ ਕੇ ਬਾਰਾਂ ਤਾਂ ਆਈ ਪਈ ਐ।
ਹਾਂ
ਐ ਘੱਟੋ ਘੱਟ ਤੀਹ ਤੂੰ ਤਾਂ ਹੋ ਜਾਣਗੀਆਂ ਅੱਜ, ਤੀਹ ਤਾਂ।
ਦਿਹਾੜੀ ਦਾ ਕੰਮ ਹੈਗਾ ਉਹਨਾਂ ਦਾ ਯਾਰ।
ਹੂੰ ਤਾਂ ਹਲੇ ਮੰਨ ਲਾ ਵੀ ਆਪਾਂ ਨੇ ਚੌਥਾ ਹਿੱਸਾ ਵੱਢਿਆ, ਚੌਥਾ ਹਿੱਸਾ ਹਲੇ ਆਪਾਂ ਨੇ ਇਹਦਾ ਹਨਾ ਕੁੱਲ।
ਤਿੰਨ ਹਿੱਸੇ ਪਏ ਆ ਹਜੇ।
ਹਾਂ ਕੁੱਲ ਹਲੇ ਇੰਨਾ ਮਤਲਬ ਏਰੀਆ ਆਪਣੇ ਕੋਲ ਪਿਆ।
ਕੀ ਹੋਈ ਐ?
ਹੂੰ ਅੱਜ ਤਾਂ ਟ੍ਰਾਇਲ ਆ, ਜਿਵੇਂ ਟਰਾਈ ਬਾਲ ਹੁੰਦੀ ਆ ਉਹ ਵਾਲਾ ਕੰਮ ਹੋਇਆ।
ਟਰਾਇਲ ਆ, ਟਰਾਇਲ ਹੋਇਆ।
ਹੂੰ
ਚੱਲ ਸੋਹਣਾ ਖਿੱਚੀ।
ਕੋਈ ਗੱਲ ਨਹੀਂ,
ਵੈਸੇ ਆ ਚੜਾਈ ਚਾਚਾ ਉਰੀ ਫਰੰਟ ਤੇ ਹੀ ਆ ਜ਼ਿਆਦਾ, ਉਹ ਕੰਧ ਵੀ ਤਿਲਛੀ ਜੀ ਜਾਂਦੀ ਅੱਗੇ ਜਾ ਕੇ, ਆ ਵੀ ਤਿਲਛੀ ਜੀ ਜਾਂਦੀ ਆ ਅੱਗੇ ਜਾ ਕੇ, ਇਕੱਠਾ ਜਿਹਾ ਹੁਣ ਭਰਿਆ ਹੁਣ ਬਸ ਇੱਧਰ।
ਚੱਲ ਕੋਈ ਨਾ, ਕੋਈ ਗੱਲ ਨਹੀਂ, ਚੱਕ ਦਾਂਗੇ ਫੱਟੇ।
ਕਹੋ ਬੰਨੋ ਬਾਈ, ਕਹੋ ਬੰਨੋ।
ਬਾਕੀ ਅੱਛਾ ਢਿੱਲਾ ਅੱਜ ਤੇ
ਹੈਂ
ਦੋ ਉਹ ਤਾਂ ਅੱਜ ਦੋ।
ਉਹ ਨਹੀਂ ਨਹੀਂ ਵੈਸੇ ਰੌਲਾ ਕੁਛ ਮੈਨੂੰ ਲੱਗਦਾ ਸਵੇਰ ਦਾ ਤੂੰ ਨਹੀਂ, ਮੈਨੂੰ ਤਾਂ ਲੱਗਦੇ
ਨਹੀਂ, ਮੈਂ ਤਾਂ ਠੀਕ ਆ। ਨਹੀਂ, ਮੈਂ ਤਾਂ ਠੀਕ ਆ ਤੂੰ।
ਐਡਾ ਮਗਰਾ ਰਿਹਾ।
ਲੱਛਣ ਜੇ ਨਾ।
ਉਹ ਤੇਰਾ
ਨਹੀਂ ਅਸੀਂ ਨਹੀਂ, ਅਸੀਂ ਤਾਂ ਠੀਕ ਹੈ ਟਣਾ ਟਰ ਆ। ਇਹ ਬੰਦਾ ਘੈਂਟ ਆ, ਇਹ ਬੰਦਾ ਹੈ ਉਹ ਗੱਲ ਨਹੀਂ ਆ, ਇਹ ਬੰਦਾ ਘੈਂਟ
ਬੋਲਦਾ ਨਹੀਂ।
ਇਹ ਕਹੀ ਤਾਂ ਖਾਈ ਪੀ ਜਾ।
ਹਾਈ ਪੀ ਦਾ ਉਹ ਥੋੜੀ।
ਇਹ ਪਤਾ ਕਿਆ, ਜਦ ਵੀ ਇੱਧਰੋਂ ਕੋਈ ਸਕੂਟਰੀ ਲੰਘਦੀ ਆ, ਪਤਾ ਨਹੀਂ ਕਿਆ ਦੇਖਦਾ ਹੋਵੇ,
ਹੂੰ
ਸੀਸੇ ਦੇਖਦਾ ਪਤਾ ਨਹੀਂ ਚੱਕਰ ਕੀ ਹੈ।
ਸ਼ੀਸ਼ੇ ਦੇਖਦਾ, ਪਤਾ ਨਹੀਂ ਕਾਹਦੇ ਦੇਖਦਾ ਹੁੰਦੇ।
ਕਾਹਦੇ ਸਕੂਟਰੀ ਦੇ
ਚਾਚੀ ਵੀਡੀਓ ਦੇਖਦੀ ਪਹਿਲਾਂ ਇਹ ਦੱਸ, ਚਾਚੀ ਵੀਡੀਓ ਦੇਖਦੀ ਹੁੰਦੀ ਹੈ?
ਦੇਖਦੀ ਆ
ਬਸ ਫਿਰ ਉਹਨੂੰ ਸੀਸਾ ਉਹਨੂੰ ਯਾਦ ਕਰਾ ਦੇਣਾ, ਦੇਖੀ ਉਹਨੂੰ ਸੀਸੇ ਤੇ ਆਪੇ ਕਮੈਂਟ ਕਰ ਦੇਣਾ ਵੀ ਹਾਂ ਆ ਗਿਆ।
ਆ ਗਿਆ ਫੋਨ। ਹਾਂ,
ਟੱਪੇ।
ਕਹਿੰਦਾ ਕਹਿੰਦਾ ਤੈਨੂੰ ਕਿਹਨੇ ਫੋਨ ਕਰਤਾ?
ਖਮੋਸ਼।
ਲਾਲੀ ਸਵੇਰ ਤੇ ਦੇਖ ਰਹੇ ਆ ਅੱਜ ਤੈਨੂੰ, ਕਿੱਥੇ ਗਿਆ ਵਾ ਤਾਂ ਅੱਜ?
ਅੱਜ ਗਿਆ ਤਾਂ ਮੈਂ ਨਾਨਕੇ, ਆਪਣੇ ਨਾਨਕੇ।
ਗੋਗੀ ਦੇ ਨਾਨਕੇ? ਨਾਲੇ ਕਹਿ ਰਿਹਾ ਤਾਂ ਵੀ ਗੋਗੀ ਗਿਆ ਨਾ, ਮੇਰੇ ਨਾਨਕੇ ਗਿਆ।
ਗੋਗੀ ਆ ਮੇਰੇ ਨਾਨਕੇ ਇਕੱਠੇ ਹੋਣਾ।
ਅੱਛਾ ਇਕੱਠੇ ਹੋ ਐ, ਠੀਕ ਹੈ ਠੀਕ ਹੈ। ਕਿਵੇਂ ਆ ਫਿਰ, ਕਿਵੇਂ ਠੰਡ ਠੁੰਡ ਨਹੀਂ ਲੱਗ ਰਹੀ?
ਵਧੀਆ। ਠੰਡ ਤਾਂ ਨਹੀਂ ਲੱਗ, ਠੰਡ ਹੈਗੀ ਬਹੁਤ। ਹਾਂ ਹਾਂਜੀ।
ਕਿਵੇਂ ਫਿਰ ਨਾਨਕੇ ਠੀਕ ਹੈ?
ਹਾਂ
ਅੱਜ ਫਿਰ ਦੱਸ ਕੇ ਆਇਆ ਹੋਣਾ ਵੀ ਮੈਂ ਜਾ ਕੇ ਗੰਨਾ ਵਢਾਉਣਾ, ਮੈਨੂੰ ਜਾਣ ਦੋ ਛੇਤੀ।
ਹਾਂ, ਤੈਨੂੰ ਕਿਵੇਂ ਪਤਾ ਲੱਗ ਗਿਆ? ਵੀਡੀਓ ਪਾਤੀ ਉਹਨਾਂ ਨੇ।
ਵੀਡੀਓ ਪਾਤੀ, ਪਾ ਵੀ ਦਿੱਤੀ।
ਹਾਂ
ਹੂੰ
ਮੈਂ ਗੱਲ ਸੁਣ, ਦਿਨ ਸਾਰੀ ਰਾਤਾਂ ਚ ਕਿਆ ਚੱਕਰ, ਦਿਨ ਸਾਰੀ ਆਇਆ।
ਹੈ ਬਸ ਹੀ ਉਰੇ ਤੇ ਸਾਢੇ ਕੁ ਨੌ ਵਜੇ ਤੁਰੇ ਤੇ ਅਸੀਂ,
ਹੂੰ ਸਾਢੇ ਗਿਆਰਾਂ ਗਿਆਰਾਂ ਵਜੇ ਪਹੁੰਚ ਗਏ ਹੋਣੇ।
ਸਾਢੇ ਗਿਆਰਾਂ ਨਾ ਗਿਆਰਾਂ ਸਵਾ ਗਿਆਰਾਂ ਪਹੁੰਚ ਗਏ ਤੇ ਬਹੁਤ ਉੱਥੇ ਥੋੜੀ ਚਾਹ ਜੀ ਪੀਤੀ, ਫਿਰ ਜਦ ਉਹ ਲੰਘ ਗਏ, ਫਿਰ ਉੱਥੇ ਟਾਈਮ ਲੱਗ ਗਿਆ ਬਹੁਤ ਸਾਇੰਸ ਨੂੰ ਜਿੱਥੇ ਸਾਇੰਸ ਜੇ ਕਰਨੇ ਤੇ ਉਹਨਾਂ ਨੇ।
ਹੂੰ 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 ਚੱਲ ਕੋਈ ਜਾਣੀ ਠੀਕ ਰਿਹਾ ਸਫ਼ਰ? ਆਇਆ ਮੋਟਰਸਾਈਕਲ ਤੇ ਨਹੀਂ ਆ
ਹਾਂ ਸਫਰ ਬੱਲੇ ਬੱਲੇ ਢੂਹੀ ਦੁਖਣ ਲੱਗ ਗਈ, ਸਾਰਾ ਸਰੀਰ ਖੜ ਗਿਆ ਇੱਧਰ ਥੱਲੇ ਵਾਲਾ ਦਾ।
ਉਹ ਨਹੀਂ ਨਾ, ਅੱਜ ਲਾਲੀ ਨੇ ਮੋਟਰਸਾਈਕਲ ਤੇ ਸਫ਼ਰ ਕੱਢਿਆ। ਮਾਸੀ ਤਾਂ ਜਾਨ ਲੈਣੀ ਕਰ ਰੱਖੀ ਹੋਣੀ ਤਾਂ ਅੱਜ।
ਬਹੁਤ ਲੰਬਾ ਸਫਰ। ਉਹ ਉਧਰ ਪਿੱਛੇ ਮਾਸੀ ਹੌਲੀ ਗੱਲ ਵੀਰੇ। ਮੈਂ ਕਿਹਾ ਮਾਸੀ ਫਿਰ ਤਾਂ ਪਹੁੰਚ ਗਏ ਇੰਨੀ ਦੂਰ, ਮੈਂ ਚਾਲੀ ਵਾਰ ਵੀ ਨਹੀਂ ਜਾਣਦਾ ਵੇ ਚਾਲੀ ਪਰ ਜਦ ਜਦ ਮੈਂ ਮਾਸੀ ਨੂੰ ਫੋਨ ਆ।
ਤੇ ਕੋਈ ਨਹੀਂ, ਤੇਰੀ ਕੱਲ ਤੇ ਜੋਬ ਸਟਾਰਟ ਆ ਫੇਰ ਆਪਣੇ ਨਾਲ ਇੱਧਰ। ਅੱਜ ਦੇਖ ਲੈ ਚੰਗਾ ਜ਼ੋਰ ਮਾਰਿਆ ਲਾਲੀ।
ਖਿੱਚ ਲੈ ਅੱਧਾ ਅੱਧਾ ਖਿੱਚ ਲੈ
ਅੱਧਾ ਕਿੱਥੇ, ਹਲ ਤਾਂ ਚੌਥਾ ਹਿੱਸਾ ਹੋਇਆ। ਗੰਡਾਸੇ ਤਿਆਰ ਆ, ਤੈਨੂੰ ਸਵੇਰੇ ਸਨਮਾਨ ਕਰਨਾ ਇੱਕ ਗੰਡਾਸੇ ਨਾਲ।
ਮੁੱਲੇ ਕਹਿੰਦੇ ਖਿੱਚ ਲੈ ਗਏ,
ਜ਼ੋਰ ਬਹੁਤ ਲੱਗ ਰਿਹਾ। ਆ ਦੇਖ ਲੈ ਜਸਤਾਨੇ ਪਾ ਪਾ ਕੇ ਕੰਮ ਚੱਲਿਆ ਲਾਲੀ ਅੱਜ।
ਮੁੱਲੇ ਕਹਿੰਦੇ ਖਿੱਚ ਲੈ ਗਏ ਮਾਮਾ।
ਨਾ ਖਿੱਚ ਕਿੱਥੇ ਲੈ ਗਿਆ ਤੂੰ? ਦੇਖਤਾ ਸੀ ਗੰਨਾ, ਦੇਖ ਤੂੰ ਤੂੰ ਅੱਜ ਗੰਨਾ ਚੂਪ, ਅੱਜ ਤੇਰੀ ਬਸ ਇੰਨੀ ਕੀ ਡਿਊਟੀ ਹੈ।
ਆਹੀ ਦੇਰ ਚੱਲ ਰਹੀ ਅੱਜ ਨਿਬੜੂਗਾ ਕੰਮ ਭਾਈ। ਇੱਥੇ ਬੱਕਰੇ ਦੀ ਮਾਂ ਕਹਿੰਦਾ ਖੈਰ ਮਨਾਊ, ਇਹ ਤਾਂ ਆਉਣਾ ਹੀ ਪੈਣਾ ਉਹਦੇ।
ਬਚ ਗਿਆ ਅੱਜ ਲਾਲੀ, ਚੱਲ ਕੋਈ ਨਹੀਂ ਖੈਰ।
ਚੱਲ ਭਾਈ ਇੱਕ ਦਿਨ ਬਚ ਗਏ, ਤੈਨੂੰ ਵੜਦਾ ਪੁੱਤ ਖਰਾਬ।
ਹੋਰ ਨਾਨਕਿਆਂ ਨੇ ਕੋਈ ਗੱਲਾਂ ਬਾਤਾਂ ਸੁਣਾਈਆਂ ਨਹੀਂ ਅੱਜ?
ਨਾਨਕ ਕਹਿੰਦੇ ਕਿਆ ਸੁਣਾਇਆ ਗੱਲਾਂ ਬਾਤਾਂ, ਕਹਿੰਦੇ ਅਸੀਂ ਕਰਤੇ ਸਰਵਿਸ।
ਤੈਨੂੰ ਰੋਕਿਆ ਨਹੀਂ ਵੀ ਰਹਿ ਸਾਡੇ ਕੋਲ?
ਮਾਮਾ ਤਾਂ ਕਹਿੰਦਾ ਤਾਂ ਫਿਰ ਉਹ ਮੈਂ ਕਿਹਾ ਕੰਮ ਬਹੁਤ ਆ ਬਾਈ।
ਹਾਂ।
ਕਿਆ ਭਾਈ ਉੱਥੇ ਗੰਡਾਸੇ ਦਾ ਹੀ ਫਿਰਦਾ।
ਮੈਂ ਦੱਸ ਤੇ ਮੈਂ ਕਿਹਾ ਅਪ੍ਰੈਲ ਤੱਕ ਦਾ ਕੰਮ, ਅਪ੍ਰੈਲ ਤੱਕ ਦਾ ਮਾਸਟਰ ਸੋਚੀ ਬੈਠਾ ਵੀ ਕਿਆ ਕਰਨਾ ਅਪ੍ਰੈਲ ਤੱਕ ਇੱਕ ਦਿਨ।
ਭੁੱਲ
ਮੈਂ ਐਤਵਾਰ ਵੀ ਵਿਹਲਾ ਨਹੀਂ ਹੈਗਾ ਸਾਡਾ।
ਮਿੰਟ ਦਾ ਟਾਈਮ ਨਹੀਂ ਕਾ ਆਪਾਂ ਕਹਿੰਦਾ ਮਸਾਂ ਬਚਿਆ ਕੱਲ।
ਖਮੋਸ਼
ਵੀਡੀਓ ਮੈਂ ਕਹਿ ਤਾ ਮੈਂ ਵੀਡੀਓ ਮੈਂ ਤੇ ਐਤਵਾਰ ਤੱਕ
ਐਤਵਾਰ ਵੀ ਵਿਹਲਾ ਨਹੀਂ ਕਹਿੰਦਾ, ਸੋਚੀ ਬੈਠਾ ਮਾਸੜ ਨੇ ਵੀ ਕੀ ਕੀ ਕੰਮ ਕਰਾਉਣੇ ਲਾਲੀ ਤੇ।
ਚੱਲ ਚਾਹ ਪੀ ਯਾਰ, ਘੁੱਟਾ ਚਾਰ ਮਿੰਟ
ਮਾਰ ਲੈ ਗੰਨਾ, ਗੰਨਾ ਲਲਕਾਰੇ ਮਾਰ ਰਿਹਾ ਵੀ ਆ ਜਾਓ ਹੁਣ, ਕਦ ਦੇਖੂਗੇ ਮੈਨੂੰ।
ਹੈਂ।
ਤੂੰ ਗੰਨੇ ਦੀ ਸ਼ੇਪ ਦੇਖ ਆਪਣੇ ਵਾਲੇ ਦੀ, ਤੂੰ ਨਾ ਆਪਣੇ ਦੇਖ।
ਠੀਕ ਆ।
ਇੰਨੇ ਬਟੇ ਕਾਹਤੇ ਸਾਲੇ।
ਕੋਟ ਨਵਾਂ ਲਿਆਇਆ ਫਿਰ ਜਾ ਸਕ।
ਉਹ ਕੋਟ ਤੂੰ ਛੱਡ, ਤੂੰ ਗੰਨਾ ਦੱਸ ਕਿਆ ਕਹਿੰਦਾ ਆਪਣੇ
ਗੰਨਾ ਦੇਖ ਕਿਹਾ ਜਿਹਾ ਦੇਖਿਆ ਹੈ ਗੰਨਾ ਕਦੇ?
ਗੰਨਾ ਪੀਣਾ ਖੱਚ ਸੁਣਾ ਮੈਂ ਕਿਹਾ।
ਜੂਸ।
ਚੂਸਣਾ ਘੁੰਮ ਘੁੰਮ ਕੇ ਚੂਸ ਹੋਊਗਾ ਫਿਰ, ਐ ਨਹੀਂ ਚੂਸ ਹੋਣਾ ਹੈ। ਜਿੱਧਰ ਨੂੰ ਮੁੜਿਆ ਵਾ ਉਧਰ ਨੂੰ ਮੁੜਨਾ ਪੈਣਾ ਤੈਨੂੰ।
ਆਇਓ ਜਿਵੇਂ ਗੰਨੇ ਚ ਵਾਲ ਆਇਓ ਵਾਲ ਪਾਉਣੇ ਪੈਣੇ ਤੈਨੂੰ, ਆ ਦੇਖ ਲੈ।
ਆ ਲੈ ਆ ਲੈ, ਉਹ ਲਾ ਲਈ ਇੱਧਰੋਂ ਲਿਆ। ਹਾਂ ਇਹਨੇ।
ਇੱਧਰ ਦੇ ਤੇ ਲੈ ਲਾ, ਉਹ ਮਿੱਠੇ ਆ ਉਧਰ ਨੂੰ ਲੱਗੇ ਵੇ ਦੋਵੇਂ ਚਿੱਟੇ ਟਾਪ ਦੇ।